ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਸੋਸ਼ਲ ਮੀਡੀਆ ਪੋਸਟ ਰਾਹੀਂ ਕੀਤਾ ਉਹਨਾਂ ਨੂੰ ਕੋਟ-ਕੋਟ ਪ੍ਰਣਾਮ। ਪੋਸਟ ਦੇ ਵਿੱਚ ਲਿਖਿਆ ਕਿ ਸਿੱਖ ਕੌਮ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਸੂਰਬੀਰਤਾ ਤੇ ਉਹਨਾਂ ਦੀ ਬਹਾਦਰੀ ਨੂੰ ਕਰਦੀ ਹੈ ਸੀਸ ਝੁਕਾ ਕੇ ਸਜਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੋਈ ਅੱਜ ਪੰਜਾਬ ਮੰਤਰੀ ਮੰਡਲ ਦੀ ਅਹਿਮ ਬੈਠਕ, ਕਈ ਮਾਮਲਿਆਂ ਦੇ ਉੱਤੇ ਹੋਈ ਵਿਚਾਰ ਚਰਚਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਪੰਜਾਬ ਦੇ ਪ੍ਰਾਇਮਰੀ ਸਕੂਲਾਂ ਦੇ ਕਈ ਸਰਕਾਰੀ ਅਧਿਆਪਕਾਂ ਨੂੰ ਸਿਖਲਾਈ ਲੈਣ ਦੇ ਲਈ ਫਿਨਲੈਂਡ ਕੀਤਾ ਰਵਾਨਾ। ਇਸ ਮੌਕੇ ਦੱਸਿਆ ਕਿ ਇਹ ਕਦਮ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਹੈ ਅਹਿਮ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ 72 teachers, 72 teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ, ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ, ਉੱਥੇ ਜਿਹੜੀ ਹੈ ਟ੍ਰੇਨਿੰਗ ਚੱਲੂਗੀ। ਇਹ ਸਾਡਾ ਤੀਜਾ ਬੈਚ ਹੈ ਤੇ ਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ 10ਵਾਂ ਬੈਚ ਹੈ। ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਿ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ, ਉਹਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ, ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ, ਜਦੋਂ ਜਾ ਕੇ ਮੈਂ ਡਾਇਲੋਗ ਵਿਦ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਆ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ। ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ, ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਉਂਦਾ। ਤੇ ਅਸੀਂ ਵੈਸੇ ਹੀ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਜੀਵਨ 'ਚ, ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜ ਰਹੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ, ਉੱਥੇ ਭੇਜ ਰਹੀ ਹੈ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੂੰ ਪਾਰਟੀ ਨੇ ਐਲਾਨਿਆ ਪੰਜਾਬ ਦਾ ਮੁੱਖ ਬੁਲਾਰਾ ਤੇ ਇਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਟੇਕਿਆ ਮੱਥਾ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਮਿਲੀ ਇਸ ਅਹਿਮ ਜ਼ਿੰਮੇਵਾਰੀ ਨੂੰ ਨਿਭਾਉਣਗੇ ਵਧੀਆ ਤਰੀਕੇ ਦੇ ਨਾਲ।
ਆਪਾਂ ਨੂੰ ਜ਼ਿੰਮੇਵਾਰੀ ਮਿਲੀ ਆ, ਵੱਡੀ ਜ਼ਿੰਮੇਵਾਰੀ ਆ।
ਲੋਗੋ ਥੱਲੇ ਕਰ, ਲੋਗੋ ਥੱਲੇ ਕਰ ਆਪਣੇ। ਹਰਜੀਤ, ਉਧਰਲੇ ਬੰਨੇ ਆਣਾ ਯਾਰ।
ਉਸ ਜ਼ਿੰਮੇਵਾਰੀ ਲਈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆਏ ਆ, ਅਰਦਾਸ ਕਰਨ ਵੀ ਆਏ ਆ।
ਥੱਲੇ ਕਰ ਲੋਗੋ ਯਾਰ ਇਹਨੇ।
ਔਰ ਆਸ਼ੀਰਵਾਦ ਲੈਣ ਆਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਇਹਨੂੰ ਵਧੀਆ ਢੰਗ ਨਾਲ ਜਿਹੜਾ ਨਿਭਾਈਏ। ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਪਾਰਟੀ ਦੇ ਜਿਹੜੇ ਲੋਕ ਪੱਖੀ ਪ੍ਰੋਗਰਾਮ ਨੇ, ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਮੀਡੀਏ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਇੱਕ ਅਹਿਮ ਜ਼ਿੰਮੇਵਾਰੀ ਹੈ। ਔਰ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂਗੇ।
ਪੰਜਾਬ ਸਰਕਾਰ ਵੱਲੋਂ ਸਰਪੰਚਾਂ ਦੇ ਮਾਣ ਭੱਤੇ ਦੇ ਵਿੱਚ ਕੀਤੇ ਗਏ ਵਾਧੇ ਬਾਰੇ ਕੀਤਾ ਗਿਆ ਵੱਡਾ ਐਲਾਨ। ਦੱਸਿਆ ਜਾ ਰਿਹਾ ਹੈ ਕਿ ਹੁਣ ਜਿੱਥੇ ਪੰਚਾਇਤਾਂ ਦੇ ਕੋਲ ਫੰਡ ਮੌਜੂਦ ਨੇ, ਉੱਥੇ ਮਾਣ ਭੱਤਾ ਖੁਦ ਕੀਤਾ ਜਾ ਸਕੇਗਾ ਜਨਰੇਟ, ਤੇ ਜਿੱਥੇ ਫੰਡ ਨਹੀਂ ਮੌਜੂਦ ਤਾਂ ਉੱਥੇ ਬਲਾਕ ਸੰਮਤੀ ਕਰੇਗੀ ਮਾਣ ਭੱਤੇ ਦਾ ਪ੍ਰਬੰਧ। ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ SSP ਦੇ ਖਿਲਾਫ ਕੀਤੀ ਗਈ ਵੱਡੀ ਕਾਰਵਾਈ। ਗੈਂਗਸਟਰਾਂ ਦੇ ਖਿਲਾਫ ਸਖਤ ਕਾਰਵਾਈ ਨਾ ਕਰਨ ਦੇ ਇਲਜ਼ਾਮ ਦੇ ਤਹਿਤ ਕੀਤਾ ਗਿਆ ਮੁਅੱਤਲ। ਪੰਜਾਬ ਵਿਜੀਲੈਂਸ ਨੇ ਜਲੰਧਰ ਵਿਖੇ DDPO ਦੀ ਰੀਡਰ ਨੂੰ ਰਿਸ਼ਵਤ ਦੇ ਇਲਜ਼ਾਮ ਦੇ ਤਹਿਤ ਕੀਤਾ ਗਿਆ ਗ੍ਰਿਫਤਾਰ। ਦੱਸਿਆ ਜਾ ਰਿਹਾ ਹੈ ਕਿ ਰੀਡਰ ਨੇ ਇੱਕ ਧਰਮਸ਼ਾਲਾ ਦੇ ਕਬਜ਼ੇ ਦੇ ਮਾਮਲੇ ਦੇ ਵਿੱਚ ਮੰਗੀ ਸੀ 50,000 ਰੁਪਏ ਦੀ ਰਿਸ਼ਵਤ। ਕੇਂਦਰੀ ਏਜੰਸੀ DRI ਨੇ ਪੰਜਾਬ ਦੇ ਸਾਹਨੇਵਾਲ ਖੇਤਰ ਦੇ ਵਿੱਚ ਕੀਤੀ ਵੱਡੀ ਕਾਰਵਾਈ। ਖੁਫੀਆ ਜਾਣਕਾਰੀ ਦੇ ਆਧਾਰ ਤੇ ਇੱਕ ਗੱਡੀ ਨੂੰ ਰੋਕ ਕੇ ਦੋ ਵਿਅਕਤੀਆਂ ਦੇ ਕੋਲੋਂ 103 ਕਿਲੋ ਗਾਂਜਾ ਕੀਤਾ ਬਰਾਮਦ। ਨਾਭਾ ਵਿਖੇ ਪਟਿਆਲਾ ਨਾਭਾ ਰੋਡ ਤੇ ਹੋਇਆ ਦਰਦਨਾਕ ਹਾਦਸਾ ਤੇ ਹਾਦਸੇ ਦੇ ਵਿੱਚ ਪਤੀ ਪਤਨੀ ਸਮੇਤ ਹੋਈ ਤਿੰਨ ਵਿਅਕਤੀਆਂ ਦੀ ਮੌਤ। ਪੁਲਿਸ ਕਰ ਰਹੀ ਹਾਦਸੇ ਦੇ ਕਾਰਨਾਂ ਦੀ ਜਾਂਚ। ਹੁਸ਼ਿਆਰਪੁਰ ਦੇ ਪਿੰਡ ਦਾਤਾ ਦੇ ਵਿੱਚ ਇੱਕ ਨੌਜਵਾਨ ਦੀ ਲਾਇਸੈਂਸੀ ਰਿਵਾਲਵਰ ਦੀ ਗੋਲੀ ਲੱਗਣ ਕਾਰਨ ਹੋਈ ਮੌਤ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਤੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ, ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।